ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਵੱਡਾ ਜਿਹੜਾ ਸੰਕਟ ਚੱਲ ਰਿਹਾ ਵਾ, ਉਸ ਦੇ ਮੱਦੇਨਜ਼ਰ ਹਰ ਇੱਕ ਜਿਹੜਾ ਸਮਾਜ ਆ, ਹਰ ਇੱਕ ਧਰਮ ਜਿਹੜਾ ਵਾ, ਉਹ ਪੰਜਾਬ ਦੇ ਨਾਲ ਇਸ ਟਾਈਮ ਉਹ ਖੜ੍ਹਾ ਹੋ ਰਿਹਾ ਵਾ। ਤੇ ਹਰ ਇੱਕ ਪਾਰਟੀ ਆ, ਜਿਹੜੀ ਪੋਲੀਟੀਕਲ ਪਾਰਟੀ ਆ, ਉਹ ਵੀ ਜਿਹੜੀ ਮਦਦ ਵਾਸਤੇ ਅੱਗੇ ਆ ਰਹੀ ਆ। ਜਿਸ ਤਰ੍ਹਾਂ ਇੱਕ ਬਹੁਤ ਵੱਡਾ ਸੰਕਟ ਪੰਜਾਬ ਦੇ ਵਿੱਚ ਆਇਆ, ਹੜ੍ਹ ਦੇ ਨਾਲ ਜਿਹੜਾ ਕਹਿਰ ਵਾਪਰ ਰਿਹਾ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਵਾ ਕਿ ਹਿਮਾਚਲ ਦੇ ਵਿੱਚ ਵੀ ਜਿਹੜਾ ਕਹਿਰ ਦੇਖਣ ਨੂੰ ਮਿਲ ਰਿਹਾ ਵਾ, ਤੇ ਹੁਣ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਕਹਿਰ ਵਾਪਰ ਰਿਹਾ ਵਾ, ਉਸ ਦੇ ਨਾਲ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਜਿਹੜਾ ਹੋ ਗਿਆ ਵਾ ਤੇ ਲੋਕਾਂ ਦੇ ਪਸ਼ੂ ਰੁੜ੍ਹ ਗਏ, ਉਹਨਾਂ ਦੇ ਘਰ ਦੇ ਜਿਹੜੇ ਲੈਂਟਰ ਡਿੱਗ ਚੁੱਕੇ ਆ। ਤੇ ਹੁਣ ਜਿਹੜਾ ਵਾ ਪੰਜਾਬ ਦੇ ਸਿੰਗਰ ਵੀ ਜਿਹੜਾ ਵਾ ਉਹ ਪੈਸੇ ਦੇ ਨਾਲ ਵੀ ਮਦਦ ਕਰ ਰਹੇ ਆ ਤੇ ਉਸ ਤਰ੍ਹਾਂ ਵੀ ਉੱਥੇ ਜਾ ਕੇ ਵੀ ਜਿਹੜੀ ਉਹ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਦੇ ਵਿੱਚ ਹੀ ਹੁਣ ਆਪਾਂ ਗੱਲ ਕਰੀਏ ਬਾਲੀਵੁੱਡ ਦੇ ਸਟਾਰ ਜਿਹੜੇ ਆ, ਐਕਟਰ ਆ ਜਿਹੜੇ, Akshay Kumar ਜੀ ਨੇ 5 ਕਰੋੜ ਰੁਪਇਆ ਜਿਹੜਾ ਵਾ ਉਹ ਪੰਜਾਬ ਨੂੰ ਜਿਹੜਾ ਉਹ ਹੈਲਪ ਵਾਸਤੇ ਜਿਹੜਾ ਉਹ ਦੇਣ ਦਾ ਐਲਾਨ ਕੀਤਾ ਵਾ। ਅੱਗੇ ਵੀ ਤੁਹਾਨੂੰ ਪਤਾ ਵਾ ਕਿ Akshay Kumar ਜਿਹੜੇ ਆ ਐਕਟਰ ਜਿਹੜੇ, ਉਹਨਾਂ ਨੂੰ ਖਿਲਾੜੀ ਵੀ ਕਿਹਾ ਜਾਂਦਾ ਵਾ ਤੇ ਇਸ ਟਾਈਮ ਹਰ ਇੱਕ ਵਾਰ ਉਹ ਪੰਜਾਬ ਦੇ ਨਾਲ ਹੀ ਜੁੜੇ ਹੋਏ ਆ ਉਹ ਤੇ ਪੰਜਾਬ ਦੀ ਹਮੇਸ਼ਾ ਹੀ ਹੈਲਪ ਕਰਦੇ ਆ। ਤੇ ਹੁਣ ਵੀ ਜਿਹੜੀਆਂ ਨਿਊਜ਼ ਆ ਰਹੀਆਂ ਵਾ ਕਿ Akshay Kumar ਜੀ ਜਿਹੜਾ 5 ਕਰੋੜ ਰੁਪਇਆ ਜਿਹੜਾ ਪੰਜਾਬ ਨੂੰ ਜਿਹੜਾ ਉਹ ਰਾਹਤ ਜਿਹੜਾ ਵਜੋਂ ਦਊਗੇ ਲੋਕਾਂ ਨੂੰ, ਕਿ ਉਹਨਾਂ ਦੀ ਜੋ ਵੀ ਨੁਕਸਾਨ ਹੋਇਆ ਵਾ, ਰਾਹਤ ਸਮੱਗਰੀ ਲਊਗੇ ਉਸ ਦੀ, ਉਸ ਵਾਸਤੇ ਜਿਹੜਾ ਉਹਨਾਂ ਨੇ ਐਲਾਨ ਕੀਤਾ ਗਿਆ। ਤੁਹਾਨੂੰ ਪਤਾ ਮਨਕੀਰਤ ਔਲਖ ਨੇ ਵੀ ਜਿਹੜਾ ਐਲਾਨ ਕੀਤਾ ਸੀ 5 ਕਰੋੜ ਰੁਪਏ ਦੇਣ ਦਾ। ਕਾਫੀ ਜਿਹੜੇ ਸਿੰਗਰ ਆ ਉਹ ਅੱਗੇ ਆ ਰਹੇ ਆ, ਐਕਟਰ ਵੀ ਆ ਰਹੇ ਆ, ਬਾਲੀਵੁੱਡ ਦੇ ਐਕਟਰ ਵੀ ਜਿਹੜੇ ਆ ਰਹੇ ਆ। ਤੇ ਹੁਣ Akshay Kumar ਜੀ ਨੇ ਜਿਹੜਾ ਉਹ 5 ਕਰੋੜ ਰੁਪਇਆ ਦੇਣ ਦਾ ਜਿਹੜਾ ਉਹ ਐਲਾਨ ਜਿਹੜਾ ਉਹ ਅੱਜ ਕੀਤਾ ਵਾ। ਤੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਸ ਟਾਈਮ ਨੁਕਸਾਨ ਜਿਹੜਾ ਹੋ ਚੁੱਕਾ ਵਾ, ਲੋਕਾਂ ਦੇ ਜਿਹੜੇ ਘਰ ਸੀਗੇ ਉਹ ਪੂਰੀ ਤਰ੍ਹਾਂ ਜਿਹੜਾ ਉਹ ਢਹਿ ਗਏ ਆ, ਲੈਂਟਰ ਡਿੱਗ ਗਏ ਉਹਨਾਂ ਦੇ ਤੇ ਉਹਨਾਂ ਦੇ ਘਰੋਂ ਬੇਘਰ ਜਿਹੜਾ ਹੋ ਗਏ ਆ। ਉਹਨਾਂ ਦੇ ਜਿਹੜੇ ਪਸ਼ੂ ਰੱਖੇ ਹੋਏ ਸੀ ਉਹ ਵੀ ਜਿਹੜਾ ਪਾਣੀ ਦੇ ਵਿੱਚ ਰੁੜ੍ਹ ਗਏ। ਉਹਨਾਂ ਤੋਂ ਹੀ ਜਿਹੜਾ ਉਹ ਪੈਸੇ ਕਮਾਉਂਦੇ ਸੀ, ਆਪਣਾ ਰੋਜ਼ਗਾਰ ਚਲਾਉਂਦੇ ਸੀਗੇ ਉਹ। ਤੇ ਪਰ ਹੁਣ ਸੰਕਟ ਦੀ ਸਥਿਤੀ ਦੇ ਵਿੱਚ ਜਿਹੜਾ ਉਹ ਹਰ ਇੱਕ ਧਰਮ ਜਿਹੜਾ ਪੰਜਾਬ ਦੇ ਨਾਲ ਇਸ ਟਾਈਮ ਜਿਹੜਾ ਉਹ ਖੜ੍ਹਾ ਹੋਇਆ ਵਾ। ਹਿੰਦੂ ਮੁਸਲਮਾਨ ਦੀ ਪਹਿਲਾਂ ਗੱਲ ਕਰਦੇ ਸੀ ਕਿ ਹਿੰਦੂ ਮੁਸਲਿਮ ਦੇ ਨਾਮ ਤੋਂ ਜਿਹੜੀਆਂ ਲੜਾਈਆਂ ਹੁੰਦੀਆਂ ਸੀ, ਪਰ ਹੁਣ ਇਸ ਤੋਂ ਪਤਾ ਲੱਗ ਗਿਆ ਕਿ ਇਨਸਾਨੀਅਤ ਜਿਹੜੀ ਸਭ ਤੋਂ ਪਹਿਲਾਂ ਹੁੰਦੀ ਹੈ। ਇਸ ਟਾਈਮ ਪੰਜਾਬ ਦੇ ਨਾਲ ਹਰ ਇੱਕ ਇਨਸਾਨ ਜਿਹੜਾ ਵਾ ਉਹ ਖੜ੍ਹਾ ਪਿਆ ਇਸ ਟਾਈਮ।
ਤੇ ਹੁਣ ਹਰ ਇੱਕ ਸਿੰਗਰ ਵੀ ਜਿਹੜੀ ਉਹ ਹੈਲਪ ਕਰ ਰਿਹਾ ਉੱਥੇ ਜਾ ਕੇ, ਤੇ ਹਰ ਇੱਕ ਲੀਡਰ ਵੀ ਜਿਹੜਾ ਉੱਥੇ ਉਹ ਪਹੁੰਚਿਆ ਹੋਇਆ ਵਾ। ਤੇ ਅੱਜ Akshay Kumar ਜੀ ਨੇ ਵੀ ਜਿਹੜਾ ਉਹ ਐਲਾਨ ਕਰਤਾ ਵਾ, ਪੰਜਾਬ ਵਾਸੀਆਂ ਦਾ ਜਿਹੜਾ ਨੁਕਸਾਨ ਹੋਇਆ ਵਾ, 5 ਕਰੋੜ ਰੁਪਏ ਦਾ ਜਿਹੜਾ ਉਹ Akshay Kumar ਜੀ ਵੱਲੋਂ ਐਲਾਨ ਜਿਹੜਾ ਉਹ ਕੀਤਾ ਗਿਆ ਵਾ। 5 ਕਰੋੜ ਰੁਪਏ ਜਿਹੜਾ ਪੰਜਾਬ ਵਾਸੀਆਂ ਨੂੰ ਜਿਹੜਾ ਨੁਕਸਾਨ ਹੋਇਆ ਵਾ, ਉਹ ਜਿਹੜਾ ਉਹ ਦਿੱਤਾ ਜਾਏਗਾ। ਕਾਫੀ ਸਿੰਗਰ ਵੀ ਜਿਹੜੀ ਹੈਲਪ ਕਰ ਰਹੇ ਆ ਉੱਥੇ ਜਾ ਕੇ। ਦੋਸਤੋ, ਬਹੁਤ ਜ਼ਿਆਦਾ ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਵਾ ਲੋਕਾਂ ਦਾ, 1988 ਤੋਂ ਬਾਅਦ ਜਿਹੜਾ ਇਹ ਬਹੁਤ ਜ਼ਿਆਦਾ ਜਿਹੜਾ ਭਿਅੰਕਰ ਜਿਹੜਾ ਮੰਜ਼ਰ ਦੇਖਣ ਨੂੰ ਮਿਲਿਆ ਵਾ। ਲੋਕਾਂ ਦੀਆਂ ਮੌਤਾਂ ਵੀ ਕਾਫੀ ਹੋ ਗਈਆਂ ਵਾ ਤੇ ਹੁਣ ਜਿਹੜਾ ਵਾ ਉਹ ਪੰਜਾਬ ਇੱਕ ਹੋ ਕੇ ਜਿਹੜਾ ਵਾ ਉਹ ਹੈਲਪ ਕਰ ਰਿਹਾ ਇੱਕ ਦੂਸਰੇ ਦੀ। ਤੇ ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।